ਤਦ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਨਾਲ ਕੇ ਘਾਟ ਹੋਈ ਪਜਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਸਕਿਉਰਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ ਚਾਹੇ ਦੇ ਦਿਓ ਜੈਡ ਚਾਹੇ ਦੇ ਦਿਓ ਕੋਈ ਕੋਈ ਸਕਿਉਰਟੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਭਾਜਪਾ ਨੂੰ ਵੋਟ ਪਾਉਣ ਵਾਲੇ ਆ ਆਪਣਾ ਭਸਮ ਦੂਰ ਕਰ ਦੇਣ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ ਮੋਦੀ ਬੀਜੇਪੀ ਅੱਜ ਉਹਨਾਂ ਦਾ ਖੜਾ ਜੇ ਸੁੰਦੀ ਸਾਹਿਬ ਆ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜਥੋਂ ਹੁੰਦੇ ਕਿ ਮੈਂ ਜਾ ਕਿੱਥੇ ਬੋਲ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ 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 ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ ਕਿਹੜੇ ਹਾਕਮਾਂ ਦਾ ਖੜਿਆ ਇਹ ਅੱਜ ਪਤਾ ਲੱਗਾ ਕਿ ਬੀਜੇਪੀ ਨੇ ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਦਾਤਾਂ ਦੀ ਜੇ ਸਕ ਸੰਧੂ ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰਦੇ ਆ ਕੱਲਾ ਇੱਥੇ ਨਹੀਂ ਹੋ ਰਿਹਾ ਸਾਰੇ ਪੰਜਾਬ 'ਚ ਹੋ ਰਿਹਾ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕورٹی ਜਿਹੜੀ ਦਿੱਤੀ ਹੈ ਬੜੀ ਨਿੰਦਣਯੋਗ ਕਾਰਵਾਈ ਹੈ ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਕਿਸਾਨਾਂ ਦੀ ਇਹ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਦੀ ਕੋੜਦੂ ਹੀ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕੋਰਟੀ ਦੇ ਅੰਡੇ ਜੋ ਸੱਤ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਦੇ ਘੇ ਘਾਟ ਹੋਈ ਪਚਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਕੋਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸੱਜ ਜੋ ਤੁਸੀਂ ਬੀਜਿਆ ਸੀਗਾ ਤੁਸੀਂ ਬੀਜਿਆ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਛੜਕਾ ਦੇ ਬੈਠੇ ਨੇ 740 ਕਿਸਾਨ ਚੀਜ਼ ਹੋਏ ਉਹ ਅੱਜ ਵੀ ਕਿਸਾਨ ਛੱਬੂ ਬੈਦਰੀਅਤ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਬੀਜਿਆ ਉਹੀ ਵੜ ਰਹੇ ਹੋ ਸਰ ਤੁਸੀਂ ਕਿਸਾਨਾਂ ਦਾ ਇੰਨਾ ਧੱਕਾ ਕੀਤਾ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਦੇ ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ ਉਹਨਾਂ ਦੀ ਸਟ੍ਰਗਲ ਆ ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਦੇ ਮੁੜਕੇ ਲਾਗੂ ਨਹੀਂ ਕੀਤੀਆਂ ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ ਚਾਹੇ ਦੇ ਦਿਓ ਜੈਡ ਚਾਹੇ ਦੇ ਦਿਓ ਕੋਈ ਕੋਈ ਸਿਕਿਉਰਟੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਬੀਜੇਪੀ ਨੂੰ ਵੋਟ ਪਾਉਣ ਵਾਲੇ ਆਪਣਾ ਭਸਮ ਦੂਰ ਕਰ ਦੇਣ ਕਿ ਉਹਨਾਂ ਨੂੰ ਇਦਾਂ ਵੋਟਾਂ ਪੈ ਜਾਣ ਗਿਆ ਉਹਨਾਂ ਨੂੰ ਕਿਸੇ ਨੇ ਪੰਜਾਬ ਤੋਂ ਵੋਟ ਦੀ ਪਾਉਣੀ ਔਰ ਇਹੋ ਜਿਹਾ ਬਿਸਤਾ ਗੋਲ ਹੋਊਗਾ ਬੀਜੇਪੀ ਦਾ ਇਸ ਕ ਕਿ ਦਬਾੜਾ ਹੋ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦਬਾੜਾ ਪੰਗਾ ਲੈਣ ਤੋਂ ਸੋਚ ਕਰਨਗੇ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ 740 ਬੰਦੇ ਸਾਹਰ 4 ਸਾਲ ਹੋਏ ਸਾਡੇ ਦੇ ਬਹੁਤ ਟਾਈਮ ਨਹੀਂ ਹੋਇਆ ਤਿੰਨ 350 ਹੋਇਆ 740 ਬੰਦੇ ਸ਼ਹੀਦ ਕੀਤੇ ਆ ਇਹ ਸਾਡੇ ਕੋਲ ਵੋਟਾਂ ਬਾਲਦੇ ਪੰਜਾਬ ਦੇ ਸਾਡੇ ਨਕਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਕੇ ਕੌਣ ਤੁਹਾਨੂੰ ਵੋਟਾਂ ਦੇਊਗਾ ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੰਦਾਂ ਦੀ ਸਕਿਉਰਟੀਆ ਦੇਣਗੇ ਸਕਿਉਰਟੀਆ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸਤ ਬੋਣੀ ਇਹਦੀ ਹੋਊਗਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ ਪਿਆਰ ਨਾਲ ਜੋ ਮਰਜ਼ੀ ਪੰਜਾਬੀਓ ਕਸਾ ਲਓ ਭੱਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ ਕਸਾ ਲਾਂਗੇ ਇਦਾਂ ਕਰ ਲਾਂਗੇ ਇਹ ਨਹੀਂ ਮੰਨਦੇ ਕਿਸੇ ਜੀ ਇਹ ਨਹੀਂ ਸੁਣਦੇ ਉਹ ਤੁਸੀਂ ਧੱਕਾ ਕੀਤਾ ਉਹ ਸੁਣਦੇ ਕਿਉਂ ਭਾਜਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ ਉਹ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ ਪਟਿਆਲਾ ਤਰ ਤਨ ਅੰਮ੍ਰਿਤਸਰ ਹੱਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ ਪਤਾ ਨਹੀਂ ਮੈਂ ਕਿੰਨੀਆਂ ਥਾਵਾਂ ਦੇ ਪੜ੍ਹ ਕਿੰਨੀਆਂ ਥਾਵਾਂ ਦੇ ਕਿਸਾਨ ਵਿਰੋਧ ਕਰਦੇ ਹੋ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਨਹੀਂ ਲਾਉਂਦੇ ਆਂਗੇ ਉਪਰਨ ਅੰਦੋਲਨ ਕਰ ਰਹੇ ਅੰਦੋਲਨ ਦਾ ਹਿੱਸਾ ਕਿਸਾਨਾਂ ਦੀ ਮੰਗਾਂ ਮੰਨ ਪਰਤਾਰ ਜੀ ਸੱਜੂ ਕਹਿੰਦੇ ਮੈਂ ਆਮ ਕਿਸਾਨ ਆ ਮੈਂ ਵੀ ਕਿਸਾਨ ਦਾ ਪੁੱਤ ਆ ਫਿਰ ਕਿਸਾਨਾਂ ਤੋਂ ਲਾਗੇ ਜਾਂਦਾ ਕਦ ਡਰ ਲੱਗਦਾ ਹੈ ਮੈਂ ਉਹੀ ਗੱਲ ਕਹਿੰਦੇ ਆ ਚੰਗੇ ਕੰਮ ਕੀਤੇ ਸਰ ਜੇ ਚੰਗੇ ਕੰਮ ਕੀਤੇ ਤੇ ਵਾਈ ਵੂਈ ਲੈਣ ਦਾ ਕੀ ਫਾਇਦਾ ਜੀ ਆ ਜਿਹੜੀ ਵਾਈ ਪਲੱਸ ਜੈਡ ਪਲੱਸ ਜੇ ਤੁਸੀਂ ਕੰਮ ਹੀ ਇਹਨੇ ਚੰਗੇ ਕੀਤੇ ਆਪ ਵੀ ਤੇ ਤੁਹਾਡੀ ਪਾਰਟੀ ਨੇ ਹੁਣ ਇਹ ਪਤਾ ਨਹੀਂ ਕਿਥੋਂ ਗੰਦਾ ਜਿਹਾ ਪਤਾ ਨਹੀਂ ਕਿਦਾਂ ਨੇ ਲਈ ਫਿਰਦੇ ਆ ਯਾਰ ਉਹ ਇਦਾਂ ਨਹੀਂ ਡਰਦੇ ਦੁੱਦੇ ਜੋ ਮਰਜ਼ੀ ਕਰ ਦੋ ਤੁਸੀਂ ਜੇ ਵਿਰੋਧ ਕਰਦੇ ਆ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਮਰਜ਼ੀ ਕਰ ਦੇਣਾ ਅਜਦਾ ਤੁਸੀਂ ਵੋਟਾਂ ਮੰਗੋਗੇ ਯਾਰ ਜਦ ਦਬਾਓਗੇ ਪੰਜਾਬ 'ਚ ਆਮ ਕਿਸਾਨਾਂ ਤੇ ਆਮ ਬੰਦਿਆਂ ਕੋ ਜਾਵੇ ਉਹ ਆਮ ਬੰਦਿਆਂ ਕੋ ਆਵੇ ਨਾ ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੋਰ ਕੁਝ ਨਹੀਂ ਬਾਕੀ ਸਾਰਾ ਬੂਦਾਮ ਦਾਸ ਜੀ ਦੇ ਨਾਂ ਦਿੱਤੇ ਉਹ ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਬਣਾਉਣ ਵਾਲਿਆਂ ਚੋਂ ਇੱਕ ਸੰਤ ਗੁਰੂ ਜਿਹੜੀ ਗੁਰੂ ਸਦਾ ਹੱਲ ਜਿਹੜੀ ਚੱਲੀ ਗੁਰੂ ਕਦਰ ਦੀ ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ ਅੱਜ ਉਹਦਾ ਪੋਤਾ ਖੜਾ ਕਿੰਨਾ ਨਾ ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਦੇ ਦਿੱਲੀ ਨਾਲ ਲੜਦੇ ਦੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ ਮੋਦੀ ਬੀਜੇਪੀ ਅੱਜ ਉਹਨਾਂ ਦਾ ਖੜਾ ਜੇ ਸੁੰਦੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜੱਥੂ ਹੁੰਦੇ ਕਿ ਮੈਂ ਜਿਹੜਾ ਕਿੱਥੇ ਵੇਲਾ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਇਹ ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ ਕਿਹੜੇ ਹਾਕਮਾਂ ਦਾ ਖੜੇ ਹੈ ਜਿਹਨਾਂ ਨੇ ਅਹਲ ਹਿੰਦੁਸਤਾਨ ਦੇ ਵਿੱਚ ਤਦਾਂ ਜਾਨੀ ਜਿਹਨਾਂ ਨੇ ਕਿ ਵੋਟਾਂ ਮੰਗੀਆਂ ਜਾਂ ਰਹੀਆਂ ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਲਾ ਦਿੱਲੀ ਨਾਲ ਲੜਦਾ ਦਿਆ ਤੂੰ ਦਿੱਲੀ ਦਾ ਹੱਥ ਢੋਕਾ ਬਣਿਆ ਪਿਆ ਯਾਰ ਬਾਬਾ ਪੜਦੇ ਲੈ ਪਹਿਲਾਂ ਚੰਗੀ ਤਰ੍ਹਾਂ ਆਪਣੇ ਬਾਬੇ ਨੂੰ ਪੜ੍ਹੇ ਤੇ ਹੀ ਉਹਨੇ ਕੀ ਕੀਤਾ ਉਹਨਾਂ ਤੋਂ ਤਾਂ ਹੀ ਸਿੱਖਿਆ ਲੈਂਦੇ ਸਰ ਹੁਣ ਸਦੂ ਲਾ ਕੇ ਸਮੁੰਦਰੀ ਲਿਖਣ ਲੱਪੇ ਦੇ ਨਾਮ ਉਹ ਜੋ ਮਸਦੀ ਲਿਖ ਦਿੰਜੀ ਸਮੁੰਦਰੀ ਦਾ ਅਸਲ ਸੇ ਅਸਲ ਤੇਜਸਗੀ ਸਮੁੰਦਰੀ ਸੀਗੇ ਇਹਨਾਂ ਨੇ ਪ ਸਾਦੀ ਉਹ ਲਿਖਿਆ ਦਿੰਦੇ ਸਾਦੀ ਉਹ ਸਰਕਾਰ ਤੇ ਜੌਬ ਕਰਦੇ ਦਿੰਦੇ ਆ ਤੇ ਅੱਜ ਲੋਕਾਂ ਨੂੰ ਮੂਲਖ ਬਣਾਉਣ ਦੀ ਜੋ ਮਰਜ਼ੀ ਲਾਉਣ ਵੋਟ ਨਹੀਂ ਪੈਂਦੀ ਸਾ ਜੋ ਮਰਜ਼ੀ ਹੋ ਜੇ